ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜ਼ੂਰ ਸਾਹਿਬ। ਅੱਜ ਆਪਾਂ ਦੇਖਾਂਗੇ ਕਿ ਗੁਰਦੁਆਰਾ ਲੰਗਰ ਸਾਹਿਬ ਵਿੱਚ ਪ੍ਰਸਾਦੇ ਕਿਵੇਂ ਬਣ ਰਹੇ ਨੇ ਮਸ਼ੀਨ ਦੇ ਨਾਲ, ਤੇ ਨਾਲ ਦੀ ਨਾਲ ਆਪਾਂ ਵੇ ਵੀਡੀਓ ਵੇਖਾਂਗੇ ਤੇ ਸਿਮਰਨ ਕਰਾਂਗੇ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਾਧ ਸੰਗਤ ਜੀ, ਸਿਮਰਨ ਵੀ ਕੀਤਾ ਆਪਾਂ ਤੇ ਨਾਲ ਦੀ ਨਾਲ ਵੀਡੀਓ ਵੀ ਵੇਖੀ ਹੈ, ਜਿਸ ਤਰ੍ਹਾਂ ਗੁਰਦੁਆਰਾ ਲੰਗਰ ਸਾਹਿਬ ਵਿੱਚ ਮਸ਼ੀਨ ਦੇ ਨਾਲ ਪ੍ਰਸਾਦੇ ਬਣਾਏ ਜਾਂਦੇ ਹਨ। ਸਾਰਾ ਵੀਡੀਓ ਆਪ ਜੀ ਨੂੰ ਦਿਖਾਇਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।